ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਨੀਤੂ ਨੇ ਲਿਆ ਕੇ ਕੈਮਰਾ ਇੱਥੇ ਹੀ ਲਾਤਾ, ਕਹਿੰਦੀ ਮੰਮਾ ਇੱਥੇ ਵੀਡੀਓ ਸਟਾਰਟ ਕਰ ਲਓ। ਹੁਣ ਸਕੂਲੋਂ ਆਏ ਸੀਗੇ ਜੋਤ ਤੇ ਨੀਤੂ, ਜੋਤ ਤਾਂ ਵਗ ਗਏ ਟਿਊਸ਼ਨ ਤੇ, ਤੇ ਨੀਤੂ ਨੂੰ ਹੁਣ ਥੋੜਾ ਖੇਡਣ ਦਾ ਲਾਲਚ ਹੈਗਾ। ਤੇ ਇਹਨਾਂ ਦੀ ਨਾ ਮੈਂ ਵਰਦੀਆਂ ਧੋ ਦਿੰਨੀ ਹੈਗੀ, ਧੋ ਕੇ ਸੁੱਕਣੇ ਪਾ ਦੂੰ ਅੰਦਰ ਹੀ, ਸਵੇਰ ਨੂੰ ਸੁੱਕ ਜਾਣਗੀਆਂ। ਤੇ ਸਵੇਰੇ ਸਵੇਰੇ ਆਪਾਂ ਫਿਰ ਜਦੋਂ ਉੱਠ ਕੇ ਚਾਹ ਪਾਣੀ ਪੀ ਕੇ ਆਦਾ, ਫਿਰ ਇਹਨਾਂ ਦੀ ਮੈਂ ਵਰਦੀਆਂ ਪ੍ਰੈਸ ਕਰਕੇ ਰੱਖ ਦਿੰਨੀ ਹੈਗੀ। ਇਹ ਤਾਂ ਹੁਣ ਪਾਉਣਗੇ ਪਰਸੋਂ ਨੂੰ ਵਰਦੀਆਂ, ਕੱਲ੍ਹ ਵਾਲੇ ਇਹਨਾਂ ਦੀ ਪ੍ਰੈਸ ਕਰਕੇ ਰੱਖੀਆਂ ਪਈਆਂ ਹੈਗੀਆਂ। ਤੇ ਆਪਾਂ ਇੱਕ ਦਿਨ ਪਹਿਲਾਂ ਹੀ ਤਿਆਰ ਕਰਕੇ ਰੱਖ ਦਿੰਦੇ ਇਹਨਾਂ ਦੀ ਵਰਦੀਆਂ। ਕੁਛ ਤਾਂ ਪਾਣੀ ਨਿੱਘਾ ਹੁੰਦਾ ਤੜਕੋਂ, ਟੈਂਕੀ ਵਾਲਾ ਪਾਣੀ ਵੀ ਠੰਡਾ ਠੰਡਾ ਹੁੰਦਾ ਹੈਗਾ ਜੀ। ਇਸ ਵਕਤ ਆਪਾਂ ਮੋਟਰ ਵਾਲੇ ਪਾਣੀ ਨਹੀਂ ਕੱਢ ਲੈਂਦੇ ਪਾਣੀ। ਕੱਲ੍ਹ ਜੋ ਉਹਦਾ ਡੈਡੀ ਲੈ ਕੇ ਆਇਆ ਸੀਗਾ ਬਾਲਟੀ ਢਾਈ ਸੌ ਦੀ, ਆਪਣੇ ਊਂ ਰਬੜ ਦੀਆਂ ਬਾਲਟੀਆਂ ਤਾਂ ਹੈਗੀਆਂ ਹੀ ਆ ਵਾਧੂ। ਕਰਤਾ ਨਹੀਂ ਤੂੰ ਪਾਣੀ, ਹੁਣ ਮੈਂ ਅੰਦਰ ਸੁੱਕਣੇ ਪਾ ਕੇ ਆਉਂਗੀ ਪੁੱਤ।
ਲਓ ਜੀ, ਪੀਓ ਚਾਹ ਸਾਰੀ। ਸਿਆਲ ਚ ਤਾਂ ਹੁਣ ਚਾਹ ਹੀ ਨਹੀਂ ਲੋਟ ਆਉਂਦੀ, ਗੇੜੇ ਨਾਲ ਚਾਹ ਠੰਡਾ ਹੈ ਭਾਈ। ਅੱਜ ਅਮਨ ਦੀ ਵੀ ਵਿਚਾਰੀ ਦੀ ਸਰੀਰ ਲੋਟ ਨਹੀਂ, ਬੱਖੀ ਦੁਖੀ ਜਾਂਦੀ। ਮੈਂ ਵੀ ਦਵਾਈ ਲੈ ਕੇ ਆਈ ਹੂੰ। ਠੰਡ ਬਹੁਤ ਜ਼ਿਆਦਾ ਪੈਣ ਲੱਗ ਗਈ ਤੇ ਪਾਣੀ ਧਾਣੀ ਪਿਆਵਾਂਗੇ। ਘਰ ਦੇ ਕੰਮ ਨੇ ਸ਼ੁਰੂ ਹੁਣ, ਸਾਰਾ ਦਿਨ ਹੀ ਨੀ ਲੋਟ ਆਉਂਦੇ।
ਸੰਤਰੇ ਖਾ ਲਓ ਜੀ।
ਮੈਂ ਮੈਂ ਨੀਤੂ ਖਾਤਰ ਮੈਂ ਸੰਗਤਰੀ ਲੈ ਜਾ, ਮੈਂ ਕਿਹਾ ਹਾਂ ਦੋ ਕਿਲੋ ਲਿਆਂਦੇ, ਮੈਂ ਕਿਹਾ ਸੌ ਪਏ ਨੇ, ਤੁਸੀਂ ਉਹ ਨਹੀਂ ਖਾਂਦੇ।
ਕਿੰਨੇ ਕਿੰਨੇ ਦੇ ਜੀ ਸੰਤਰੇ?
ਸੌ ਦੇ ਪੰਜਾਹ ਰੁਪਏ ਕਿਲੋ। ਮੈਂ ਤਾਂ ਕਦੇ ਲਾਏ ਨਹੀਂ, ਪਤਾ ਨਹੀਂ ਸਸਤੇ ਨੇ, ਪਤਾ ਨਹੀਂ ਮਹਿੰਗੇ ਨੇ।
ਠੀਕ ਹੈ।
ਦੋ ਕਿਲੋ ਸੌ ਦੇ ਨੇ। ਆਟਾ ਸੂਤਾ ਚਾਹ ਨੂੰ ਫੇਰ ਹੂੰ। ਤੇ ਤਰਸੇਮ ਵਿਚਾਰਾ ਲੱਗਣ ਗਿਆ ਹੋਇਆ ਖੰਭੇ, ਆਪਣਾ ਇੱਕ ਬੋਰ ਖੜ ਗਿਆ। ਤੁਹਾਨੂੰ ਅੱਗੇ ਵੀ ਦੱਸਿਆ ਹੀ ਹੈ ਕਈ ਵਾਰ, ਇੱਕ ਬੋਰ ਨਾਲ ਹੀ ਔਖੇ ਸੌਖੇ ਨੇ ਜੀਰੀ ਪਾ ਲਈ ਆ। ਹੁਣ ਮਾੜਾ ਜਿਹਾ ਬੋਰ ਉਰਾ ਲਾਵਾਂਗੇ, ਉੱਥੇ ਦੋ ਤਿੰਨ ਬੋਰ ਨੇ, ਲੋਟ ਵੀ ਨਹੀਂ ਆਉਂਦੇ, ਤੇ ਉਰਾ ਘਰ ਕੰਨੀ ਲਾਵਾਂਗੇ ਬੋਰ ਹੁਣ। ਤੇ ਉੱਥੇ ਨਾਲ ਇੱਕ ਵੇਲੇ ਪਾਣੀ ਵੀ ਵਰਤਿਆ ਜਾਇਆ ਕਰੂਗਾ, ਕੋਈ ਡੰਗਰ ਪਸ਼ੂ ਨਮਾ ਲਿਆ ਕਰਾਂਗੇ, ਕੋਈ ਖੁੱਲ੍ਹਾ ਜਿਹਾ ਥਾਂ ਰੱਖ ਕੇ ਉੱਥੇ ਪਾਣੀ ਛੱਡ ਲਿਆ ਕਰਾਂਗੇ ਵਿੱਚ ਭਾਈ। ਵੀ ਹੁਣ ਸਿਆਲ 'ਚ ਬੋਰ ਲੱਗ ਜੂਗਾ, ਗਰਮੀ 'ਚ ਨਹੀਂ ਲੋਟ ਆਉਂਦੇ ਨਾ, ਉਹ ਹੋ ਜਾਂਦੀ ਹੈ, ਲੇਬਰ ਮਹਿੰਗੀ ਹੋ ਜਾਂਦੀ ਹੈ। ਨਾਲੇ ਹੁਣ ਉਹ ਤਿੰਨ ਚਾਰ ਖੰਭੇ ਨਹੀਂ ਲੈਣ ਪਊਗੀ। ਖੰਭੇ ਲੈਣ ਗਿਆ ਉਹ ਰਾਹ 'ਚ, ਜੋਤ ਕਹਿੰਦਾ ਪਤਾ ਨਹੀਂ ਸੰਗਲ ਸੁੰਗਲ ਉਹ ਹੋ ਗਿਆ, ਕਹਿੰਦਾ ਉੱਥੇ ਰਾਹ 'ਚ ਬੈਠਾ ਡੈਡੀ ਕਹਿੰਦਾ।
ਆ ਜੂਗਾ, ਚੱਲ ਕੋਈ ਨਾ। ਇਹ ਨਿੱਗਰ ਵਾਲੇ ਹੁੰਦੇ ਨੇ, ਹੌਲੀ ਹੌਲੀ ਆਉਂਦੇ ਨੇ। ਲਾਈਨ ਲਾਉਣ ਦਾ ਵੱਡਾ ਕੰਮ ਹੁੰਦਾ ਜੀ, ਦੋ ਤਿੰਨ ਖੰਭਿਆਂ ਦੀ ਲਾਈਨ ਪਊਗੀ, ਤਿੰਨ ਦੀ ਪਤਾ ਨਹੀਂ ਉਰਾਂ ਦੀ, ਤੇ ਨੇੜੇ ਬੋਰ ਹੋ ਜੂਗਾ ਆਪਣਾ। ਜੇ ਹੁਣ ਖੇਤ ਦੇ ਵਿਚਾਲੇ ਜੇ ਲਾਉਂਦੇ ਆ, ਫੇਰ ਆਪਣਾ ਬਸ ਚੱਲੀ ਜਾਵੇ ਤਾਂ ਮੋਟਰ ਸਾਲ ਚੱਲੀ ਜਾਵੇ, ਜੇ ਕੱਢਣੀ ਕੁੱਢਣੀ ਪੈ ਜੇ ਕੋਈ ਮੱਚ ਮੁੱਚ ਜੇ, ਫਿਰ ਵਿਚਾਲੇ ਆਇਆ ਔਖਾ ਹੋ ਜਾਂਦਾ। ਇਹ ਤਾਂ ਜਾਂ ਸੂਏ ਕੰਨੀ ਲੋਟ ਆਉਂਦਾ ਜਾਂ ਉਰਾਂ ਇੱਕ ਪਾਸੇ ਲੋਟ ਆਉਂਦਾ, ਇੱਕ ਪਾਸੇ ਤੇ ਲੋਟ ਆਉਂਦਾ। ਕਿਉਂ ਕਈ ਵਾਰੀ ਮੁਸੀਬਤਾਂ ਆ ਜਾਂਦੀਆਂ ਨੇ, ਫਿਰ ਮੋਟਰ ਕੱਢਣੀ ਪੈਂਦੀ ਹੈ, ਕੋਈ ਬੁਸ ਮਰ ਗਿਆ, ਕੋਈ ਕੁਛ ਹੋ ਗਿਆ, ਕੋਈ ਪਾਈਪ ਜਾਣ ਗਈ, ਕੋਈ ਲੀਕ ਹੋ ਗਈ ਤਾਰ, ਤੇ ਕਈ ਗੱਲਾਂ ਹੁੰਦੀਆਂ ਨੇ ਇਹ। ਫਿਰ ਟਰੈਕਟਰ ਤਾਂ ਜਾਣਾ ਚਾਹੀਦਾ ਬੋਰ ਤੇ। ਹੂੰ ਸਾਰੀ ਜ਼ਿੰਦਗੀ ਲੰਘ ਗਈ। ਮੈਂ ਤਰਸੇਮ ਨੂੰ ਕਿਹਾ ਭਾਈ ਕੰਮ ਧੰਦੇ ਕਰਦਿਆਂ ਦੀ, ਆਹ ਕਰ ਲਓ ਅੱਜ ਵਾਹ ਕਰ ਲਓ, ਇਹਦਾ ਬੰਦੇ ਦੀ ਜ਼ਿੰਦਗੀ ਐਦਾਂ ਹੀ ਲੰਘ ਜਾਂਦੀ ਹੈ। ਇਹ ਪੈਂਦ ਸਰਾਣਾ ਪੁੱਤ ਕੋਈ ਨਹੀਂ ਆਉਂਦਾ ਹੁੰਦਾ। ਹੂੰ ਨੀਤੂ ਕਹਿੰਦੀ ਬੀਬੀ ਕਹਾਣੀ ਸੁਣਾ ਦੇ। ਮੈਂ ਕਿਹਾ ਮੇਰੇ ਕੋਲ ਰੋਜ਼ ਕਹਾਣੀ ਕਿਹੜੀ ਹੈ ਪੁੱਤ, ਕੱਲ੍ਹ ਤੁਹਾਨੂੰ ਸੁਣਾਈ ਤੀ ਪੁੱਤ ਕਹਾਣੀ, ਤੁਹਾਨੂੰ ਪਤਾ ਨਹੀਂ ਕਿਵੇਂ ਲੱਗੀ ਹੋਣੀ। ਸੋਹਣਾ ਜਿਹਾ ਕੋਈ ਕਮੈਂਟ ਕਰਕੇ ਦੱਸਿਓ ਵੀ ਬੀਬੀ ਦੀ ਕਹਾਣੀ ਬਹੁਤ ਵਧੀਆ ਲੱਗੀ ਹੈ, ਦੱਸਿਓ ਪੁੱਤ ਜ਼ਰੂਰ ਮੈਨੂੰ। ਦੋ ਗੱਲਾਂ ਸਾਂਝੀਆਂ ਕਰ ਲੈਂਦੇ ਹਾਂ ਤੁਹਾਡੇ ਨਾਲ।
ਦਰਜੂ ਨੂੰ ਕਿਹਾ ਸੀ ਕਿ ਹਨਾ ਮੇਰੇ ਆ ਲੈ ਜੀ ਕੱਪੜੇ।
ਸੁੱਕ ਗਈ ਤੇਰੇ ਲਾਉਣਾ?
ਹੂੰ
ਹੋਰ ਫਿਰ ਆਊਗਾ ਦਰਦ ਹੁਣ?
ਪਤਾ ਨਹੀਂ ਸਵੇਰੇ ਆਊਗਾ ਮੈਨੂੰ ਲੱਗਦਾ ਯਾਰ।
ਲਿਫਾਫੇ 'ਚ ਪਾ ਕੇ ਰੱਖ ਲੈ ਹਨਾ।
ਆ ਦੇਖੋ ਜੀ, ਆਪਾਂ ਗੁਰਮੀਤ ਭੈਣ ਤੋਂ ਕੱਲਾ ਕਮੀਜ਼ ਦਾ ਕੱਪੜਾ ਮੰਗਵਾਇਆ ਸੀਗਾ ਤੇ ਲਾਈਨਿੰਗ ਹੈ ਇਹਦੇ ਇਹਦੇ ਨਾਲ ਦੀ ਕੱਲ ਮੰਗਵਾ ਲਈ ਸੀਗੀ ਮੈਂ ਇਹ ਵਾਲੀ। ਤੇ ਮੇਰੇ ਕੋਲੇ ਰਾਣੀ ਗੁਲਾਬੀ ਸਲਵਾਰ ਹੈਗੀ ਹੈਗੀ, ਗੂੜੀ ਗੁਲਾਬੀ ਸਲਵਾਰ, ਇਹਦੇ ਨਾਲ ਇਹੋ ਜਿਹੀ ਸਲਵਾਰ ਵੀ ਮੈਚ ਕਰ ਜੂਗੀ। ਵੇਖੋ ਜੀ, ਆਪਾਂ ਐਂ ਲਾ ਕੇ ਦੇਖ ਲੈਂਦੇ ਹੈਗੇ। ਇਹ ਮੰਮੀ ਦੇਖੀ ਐਂ ਵੀ ਸੋਹਣੀ ਲੱਗਦੀ ਹੈਗੀ।
ਹਾਂ, ਬਹੁਤ ਸੋਹਣੀ ਲੱਗਦੀ ਹੈ, ਪੂਰੀ ਸੋਹਣੀ।
ਹੂੰ ਤੇ
ਦੁਪੱਟਾ ਇਹਦੇ ਕੋਲੇ ਪਿਆ, ਅਮਨ ਕੋਲੇ ਸਲਵਾਰ ਪਈ ਆ, ਸੂਟ ਬਣ ਜੂਗਾ।
ਹਾਂਜੀ, ਇਹ ਇਹਦੇ ਨਾਲ ਦੀ ਸਲਵਾਰ ਪਈ ਹੈ ਤੇ ਦੁਪੱਟਾ ਪਿਆ ਹੈਗਾ ਮੇਰੇ ਕੋਲ। ਚਲੋ ਸੂਟ ਬਣ ਜੂਗਾ, ਇਹਨੂੰ ਵਧੀਆ ਤਿਆਰ ਕਰ ਲਾਂਗੇ ਕਮੀਜ਼ ਨੂੰ ਵਧੀਆ ਤਿਆਰ।
ਰਾਣੀ ਪਿੰਕ ਸਲਵਾਰ ਪਈ ਹੈ ਜੀ ਮੰਮਾ ਕੋਲੇ।
ਕੱਲ ਪਾਣੀ ਦੇ ਵਿੱਚ ਮੈਂ ਡੋਬ ਕੇ ਰੱਖਤਾ ਸੀਗਾ ਤੇ ਸੁਕਾ ਕੇ ਰੱਖ ਲਿਆ। ਮੈਂ ਤਾਂ ਟੇਲਰ ਨੂੰ ਕਿਹਾ ਸੀਗਾ ਵੀ ਮੇਰਾ ਕਮੀਜ਼ ਲੈ ਜਿਓ ਜੀ ਸਿਲਾਈ ਕਰਨਾ, ਤੇ ਉਹ ਅੱਜ ਕਹਿੰਦੇ ਸੀਗੇ ਟਾਈਮ ਨਹੀਂ ਹੈਗਾ, ਕੱਲ ਨੂੰ ਲੈ ਕੇ ਜਾਣਗੇ।
ਅੱਛਾ,
ਹਾਂ, ਬਹੁਤ ਸੋਹਣਾ। ਗੁਰਮੀਤ ਭੈਣ ਵੀ ਇਹਦੇ ਨਾਲ ਦੀ ਕਹਿੰਦੀ ਸੀ ਕਿ ਮੈਂ ਨੀਤੂ ਨੂੰ ਕਹਿੰਦੀ ਸੀਗੀ, ਕਹਿੰਦੀ ਨੀਤੂ ਮੈਂ ਵੀ ਤੇਰੀ ਮੰਮਾ ਨਾਲ ਦਾ ਸਿਲਾਈ ਕਰਾਉਂਗੀ, ਨੰਦ ਭਰਜਾਈ ਇੱਕੋ ਜਿਹੀ ਸਿਲਾਈ ਕਰਾਵਾਂਗੇ ਅਸੀਂ।
ਤੁਸੀਂ ਵੀ ਦੇਖ ਲਿਓ ਜੀ ਪੰਜਾਬੀ ਕਾਰਨਰ ਤੇ, ਉੱਥੇ ਦੇਖ ਲਿਓ ਜੇ ਤੁਸੀਂ ਵੀ ਸਿਲਾਈ ਕਰਵਾਉਣਾ ਹੋਵੇ ਜਾਂ ਬਣਵਾਉਣਾ ਹੋਵੇ ਤਾਂ ਉੱਥੋਂ ਸਰਪੰਚ।
ਫਿੱਕੇ ਰੰਗ ਦੀ ਵੀ ਸਲਵਾਰ ਲੱਗ ਜੂ, ਕਈ ਇਹ ਤਿੰਨ ਦੋ ਤਿੰਨ ਉਹ ਹੋ ਜਾਣਗੀਆਂ। ਬਰੋਕਟ ਦੀ ਕੁੜਤੀ ਹੈਗੀ ਇਹ ਹੈ, ਉਹ ਲੜਨ ਜਿਹੀ ਵਾਲੀ ਨਹੀਂ ਹੈਗੀ ਮੰਮੀ।
ਕਈ ਸਲਵਾਰਾਂ ਪੈ ਜਾ ਕਰਨਗੀਆਂ। ਹੂੰ
ਇਹ ਕੁੜਤੀ ਦਾ ਨਾਮ ਹੈਗਾ ਜੀ ਬਰੋਕਟ ਦੀ ਕੁੜ- ਕੁੜਤੀ।
ਹਾਂ, ਇਹ ਕੱਪੜੇ ਹੀ ਹੋਰ ਹੈ।
ਨੀਤੂ ਸੰਤਰੇ ਨਾ ਖਾ ਵਾਲੀ, ਠੰਡਾ ਲੱਗ ਜੂਗੀ, ਅੱਗੇ ਮੇਰੀ ਬੱਖੀ ਦੁਖੀ ਜਾਂਦੀ ਹੈਗੀ।
ਸਿਓ ਖਾਂਦੇ ਨਹੀਂ ਲੈ, ਘਰੇ ਪਏ ਨੇ ਸਿਓ, ਖਾਂਦੇ ਹੀ ਨਹੀਂ ਜਵਾਕ। ਮੈਂ ਅੱਜ ਬਦਲਮਾ ਫੜ ਲਿਆ ਤਾਂ
ਰੁੱਤ ਦੇ ਹਿਸਾਬ ਨਾਲ ਚੀਜ਼ਾਂ ਵਧੀਆ ਲੱਗਦੀਆਂ ਨੇ।
ਤੇ ਸਿਓਆਂ ਦੀ ਪੇਟੀ ਲਿਆ ਤੀ, ਕਾਇ ਕਿਲੋ ਦੀ ਤੀ ਜੋ ਤਾਂ ਦਸ ਕਿਲੋ ਦੀ, ਦਸ ਕਿਲੋ ਦੀ ਪੇਟੀ ਲਿਆ ਤੀ ਚੌਦਾਂ ਸੌ ਦੀ।
ਦਸ ਕਿਲੋ ਦੀ ਆ।
ਇਹਨਾਂ ਨੇ ਤਾਂ ਕੁਛ ਹਜ਼ਾਰ ਦੀ, ਹਜ਼ਾਰ ਚੌਦਾਂ ਸੌ ਦੀ, ਪਤਾ ਨਹੀਂ ਹਜ਼ਾਰ ਦੀ ਲਿਆਇਆ ਸੀਗਾ।
ਹਜ਼ਾਰ ਦੀ ਨਹੀਂ ਸੀਗਾ। ਹਾਂ,
ਤੇ ਜਵਾਕਾਂ ਨੇ ਖਾਧੇ ਹੀ ਨਹੀਂ ਸਿਓ, ਫਿਰ ਕਿ ਕੁੜੀਆਂ ਕੋਲੇ ਪਹੁੰਚਾਤੇ, ਹਲੇ ਵੀ ਪਏ ਨੇ। ਚਾਰ ਹਿੱਸੇ ਕਰ ਲਏ ਅਸੀਂ, ਤਿੰਨਾਂ ਮੇਰੀਆਂ ਕੁੜੀਆਂ ਕੋਲੇ ਦੇ ਆ ਤਰਸੇਮ, ਇੱਕ ਹਿੱਸਾ ਆਪ ਰੱਖ ਲਿਆ, ਇਹਨਾਂ ਤਾਂ ਪਏ ਨੇ ਹਲੇ। ਕਹਿੰਦੇ ਉਹ ਗੁੱਦ ਵਾਲੇ ਸਿਓ ਨੇ ਵੱਡੇ ਵੱਡੇ ਪੋਲੇ ਪੋਲੇ, ਕਹਿੰਦੇ ਉਹ ਤਾਂ ਗੁੱਦ ਵਾਲੀ ਆ, ਕਰੜੇ ਸਿਓ ਚਾਹੀਦੇ ਨੇ। ਜੋਤ ਕਹਿੰਦਾ ਕਰੜੇ ਸਿਓ ਚਾਹੀਦੇ ਨੇ, ਕਹਿੰਦਾ। ਮੈਂ ਕਿਹਾ ਜੋਤ ਖਾ ਲਾ, ਰਾਤ ਵੀ ਕਿਹਾ ਤੀ, ਕਹਿੰਦਾ ਪੋਲੇ ਨੇ, ਗੁੱਦ ਵਾਲੇ ਸਿਓ ਨੇ ਨੀ ਤੂੰ ਪੋਲੇ। ਜਵਾਕ ਭਾਲਦੇ ਨੇ ਕਰੜੀ ਚੀਜ਼, ਬਸ ਸਵਾਦ ਨੇ।
ਸੰਤਰੇ ਬਹੁਤ ਸਵਾਦ ਲੱਗਦੇ ਨੇ।
ਮੈਂ ਕਿਹਾ ਖੱਟੇ ਨਾ ਦੇ ਦੀ ਭਾਈ ਨੂੰ, ਐ ਕਿਹਾ ਸੀ, ਕਹਿੰਦਾ ਬੀਬੀ ਖੱਟੇ ਨਹੀਂ ਹੈਗੇ,
ਮੈਨੂੰ ਜਾਂ ਇਸ ਰੁੱਤ 'ਚ ਜ਼ਿਆਦਾ ਸੰਤਰੇ ਜ਼ਿਆਦਾ ਵਧੀਆ ਲੱਗਦੇ ਨੇ ਸੇਬਾਂ ਤੋਂ।
ਰੋਟੀ ਹਾਜ਼ਮੇ ਆ ਜਾ ਕਰੂ, ਮੈਂ ਹੱਥ ਨੇ ਖਾ ਲਿਆ ਕਰਾਂਗੇ। ਸੰਗਤਰਾ ਤਾਂ ਮੈਨੂੰ ਵੀ ਵਧੀਆ। ਤੇ ਕੋਈ ਤਾਂ ਕਹਿ ਦਿੰਦਾ ਵੀ ਸਿਓ ਚ ਸ਼ੂਗਰ ਹੈ, ਕੋਈ ਕਹਿ ਦਿੰਦਾ ਸ਼ੂਗਰ ਹੈ ਨਹੀਂ। ਇਹ ਸੰਗਤਰਾ ਚੰਗਾ ਸ਼ੂਗਰ ਨੂੰ।
ਫਿਰ ਛੱਡ ਕੇ ਉਹਨਾਂ ਨੂੰ ਸੰਤਰੇ ਹੀ ਲਿਆਂਦੇ।
ਹੋਰ ਫਿਰ ਸ਼ੂਗਰ ਤਾਂ ਹੀ ਤਾਂ ਫਿਰ ਸਿਓ ਨਹੀਂ ਖਾਂਦੇ। ਉਹ ਤਾਂ ਵਿੱਚ ਤਾਂ ਕਹਿੰਦੇ ਨੇ ਫਲ ਕੋਈ ਵੀ ਨਹੀਂ ਮਾੜਾ ਮਨੇ ਵਿੱਚ ਕਹਿੰਦੇ ਨੇ।
ਸੋਨ ਉਹ ਮਠਿਆਸ ਜੀ ਹੁੰਦੀ ਹੈਗੀ ਤੇ ਸੇਬ ਤਾਂ ਫਲ ਤਾਂ ਕੋਈ ਵੀ ਨਹੀਂ ਮਾੜਾ ਹੁੰਦਾ, ਜਿਹੇ ਜਿਹਾ ਜਿੰਨਾ ਮਰਜ਼ੀ ਖਾ ਲਓ, ਤਾਕਤ ਹੀ ਹੁੰਦੀ ਹੈਗੀ।
ਹਾਂ ਹਾਂ, ਕੋਈ ਵੀ ਨਹੀਂ ਮਾੜਾ।
ਤੇ ਨੀਤੂ ਕਹਿੰਦੀ ਮੈਨੂੰ ਅੱਜ ਬੀਬੀ ਫੇਰ ਕਹਾਣੀ ਸੁਣਾ,
ਕਹਾਣੀ ਅੱਜ ਮੇਰੇ ਕੋਲ ਹੈ ਨਹੀਂ, ਯਾਦ ਕਰੂੰਗੀ ਕੋਈ। ਹੂੰ ਤੇ ਕੱਲ੍ਹ ਵਾਲੀ ਕਹਾਣੀ ਸੁਣਨਾ, ਦੇਖ ਲੈ ਅੱਜ ਵਿਚਾਰਿਆਂ ਨੂੰ ਸੁਣਾਉਂਗੀ ਫੇਰ ਤੁਹਾਨੂੰ। ਤੇ ਪੰਡਤ ਤੇ ਰਾਜੇ ਵਾਲੀ ਫੇਰ ਸੁਣਾਉਂਗੀ ਕਦੇ, ਅੱਜ ਨਹੀਂ ਫੇਰ ਸੁਣਾਊਂ ਪੁੱਤ, ਪਹਿਲਾਂ ਯਾਦ ਕਰੂੰਗੀ। ਤੇਰੇ ਨਾਨੇ ਮੇਰੇ ਬਾਪੂ ਦੀਆਂ ਕਹਾਣੀਆਂ ਸੁਣਾਈਆਂ ਹੋਈਆਂ ਨੇ ਇਹ। ਸੱਥਾਂ 'ਚ ਸੁਣ ਕੇ ਆਉਂਦਾ ਹੁੰਦਾ ਸੀ ਉਹ, ਸੱਥਾਂ 'ਚ ਸੁਣ ਕੇ ਫਿਰ ਉਹ ਕਹਿੰਦਾ ਵੀ ਅੱਜ ਭਾਈ ਤੇਜੇ ਨੇ ਆਹ ਕਹਾਣੀ ਸੁਣਾਈ ਹੈ ਤੇ ਨਰੰਜਨ ਸੂ ਨੇ ਆਹ ਕਹਾਣੀ ਸੁਣਾਈ ਹੈ ਸਾਡੇ ਉੱਥੇ ਮੇਰੇ ਤਾਏ ਚਾਚਿਆਂ ਦੇ ਨਾਂ ਤੇ, ਤੇਜਾ, ਨਰੰਜਨ, ਚਰਨ ਹੈਂ, ਤੇ ਦੇਖੀ ਨਾ ਹੋਰ ਕੀ ਨਾਂ ਤੀ ਮੇਰੇ ਚਾਚੇ ਦਾ, ਦਰਸ਼ਨ, ਇਹ ਸਾਰੇ ਇਹ ਮੇਰੇ ਤਾਏ ਚਾਚੇ ਤੇ ਸਕੇ। ਤੇ ਉਹ ਫਿਰ ਸਾਨੂੰ ਕਹਾਣੀਆਂ ਸੁਣ ਸੁਣਦੇ ਭਾਈ ਭਾਈ ਬਹਿ ਕੇ। ਚੌਂਕੜੀ ਹੁੰਦੀ ਸਾਡੇ ਉੱਥੇ ਜਖੇਪਲ ਪਿੰਡ ਹੈ ਜੀ ਮੇਰਾ, ਬਹੁਤ ਪਿਆਰਾ ਪਿੰਡ ਹੈ, ਬਹੁਤ ਵਧੀਆ, ਬਹੁਤ ਹੀ ਵੱਡਾ ਪਿੰਡ ਹੈ। ਤੇ ਚਾਰ ਵਾਸ ਨੇ ਸਾਡੇ ਪਿੰਡ, ਇੱਕ ਹੰਬਲਕਾ, ਇੱਕ ਉਹਦੇ ਨਾਲ ਸਾਡਾ ਵਾਸ ਹੈ ਚੌਂਕਾ ਵਿਚਾਲੇ, ਇੱਕ ਢਾਈ ਵਾਲਾ, ਇੱਕ ਜਖੇਪਲੀਆ। ਚਾਰਾਂ ਵਾਸਾਂ ਦੇ ਅੱਡੋ ਅੱਡ ਹੋਣਗੇ ਸਰਪੰਚ ਜੀ, ਐਡਾ ਪਿੰਡ ਆ ਸਾਡੇ, ਚਾਰ ਸਰਪੰਚ ਹੋਣਗੇ ਤੇ ਅੱਡੋ ਅੱਡ ਮੈਂਬਰ ਹੋਣਗੇ। ਵੱਡਾ ਸਕੂਲ ਹੈ ਜਿਹੜਾ ਬੀ ਏ ਤੱਕ ਦਾ, ਉਹ ਇੱਕ ਪਾਸੇ ਆ ਵਿਚਾਲੇ ਸਾਡੇ ਵਾਸ 'ਚ ਤੇ ਹੰਬਲਕੇ ਵਾਸ 'ਚ। ਹੋਰ ਨੇ ਕਈ ਸਕੂਲ ਤਾਂ ਪੁੱਤ ਪਤਾ ਨਹੀਂ ਕਿੰਨੇ ਕੁ ਹੋਣਗੇ। ਅੱਡੋ ਅੱਡ ਸਰਪੰਚ, ਅੱਡੋ ਅੱਡ ਮੈਂਬਰ, ਅੱਡੋ ਅੱਡ ਗੁਰਦੁਆਰਾ, ਕੁੱਲ ਚੀਜ਼ ਅੱਡੋ ਅੱਡ। ਇਹ ਭਾਈ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆ। ਤੇਰੀ ਅਮਨ ਬੱਖੀ ਦਾ ਹੁਣੀ ਦੇ ਤੂੰ ਡਾਕਟਰ ਨੂੰ ਸੱਦ ਲਾ,
ਦਿਖਾਉਂਗੀ।
ਫੋਨ ਕਰਨੀ ਡਾਕਟਰ ਨੂੰ ਕੁੜੀਏ ਆਪਣੇ ਨੂੰ।
ਮੀਂਹ ਪੈਣ ਕਰਕੇ ਜੀ ਪਹਿਲਾਂ ਤਾਂ ਇੰਨੀ ਠੰਡ ਨਹੀਂ ਸੀਗੀ, ਤੇ ਪਰਸੋਂ ਕੱਲ ਹੀ ਸੀਗਾ ਹਨਾ, ਕੱਲ ਪਰਸੋਂ ਕੱਲ ਰਾਤ ਵਾਲੀ ਰਾਤ ਤੇ ਕੜਾਕਾ ਜਿਹਾ ਪੈਣ ਕਰਕੇ ਬਾਹਲੀ ਠੰਡ ਹੋ ਗਈ ਜੀ।
ਹਾਂ
ਮੰਮਾ, ਟੋਪੀ ਕੱਢ ਦੋ।
ਹੱਥਾਂ ਪੈਰਾਂ ਨੂੰ ਇੰਨੀ ਠੰਡ ਲੱਗਦੀ ਹੈਗੀ, ਠੰਡ ਨਾਲ ਮੱਚਦੇ ਹੀ ਹੈ,
ਮੈਨੂੰ ਤਾਂ ਲੱਗਦਾ ਤੇਰੀ ਠੰਡ ਨਾਲ ਹੀ ਵੱਖੀ ਦੁਖਦੀ ਆ ਪੁੱਤ ਇਹ।
ਠੰਡ ਨਾਲ ਹੀ ਹੈ।
ਪਾਣੀ ਧਾਣੀ ਵੀ ਪਿਆਵਾਂਗੇ ਮੱਝਾਂ ਨੂੰ। ਹੁਣ ਆਪਾਂ ਗੱਲਾਂ ਬਾਤਾਂ ਕਰੋ ਤੁਸੀਂ, ਮੈਂ ਪਿਆਉਣੀ ਆ ਪਾਣੀ
ਤੇ ਚੱਲ ਨੀ ਤੂੰ, ਤੈਨੂੰ ਟੋਪੀ ਕੱਢ ਕੇ ਨਾ ਮੈਂ ਸਿਰ ਤੇ ਟੋਪੀ ਲੈ ਲਾ ਤੇਰੀ, ਠੀਕ ਹੈ?
ਮੱਝਾਂ ਨੂੰ, ਪਿਆਉਣਾ ਪਾਣੀ ਆਪਾਂ।
ਨਾਲੇ ਕੁੱਤੀ ਵੀ ਆਪਣੀ ਬੰਨਣ ਵਾਲੀ ਆ ਉਧਰ ਜਿੰਮੀ, ਠੰਡ ਮੰਨਦੀ ਹੈਗੀ ਇਹ। ਵਰਦੀਆਂ ਤੁਹਾਡੀ ਸੁੱਕਣੇ ਪਾ ਦੇਣੀ, ਸੁੱਕ ਜਾਣਗੀਆਂ। ਡੈਡੀ ਤੇਰਾ ਕੁਛ ਵੀ ਨਹੀਂ ਪਾ ਕੇ ਲੈ ਕੇ ਗਿਆ, ਠੰਡ ਹੈਗੀ।
ਬੀਬੀ ਬੰਨ੍ਹਦੀ ਮੱਝਾਂ।
ਇਹਨੂੰ ਭੌਂਕਣ ਨਾ ਦਈਂ, ਇਹ ਭੌਂਕੂਗੀ। ਹੁਣ ਵੀ ਪਾਣੀ ਪੀਂਦੀ ਆ ਮੱਝ। ਚੱਲ ਵੀ ਪਾਣੀ ਪੀ, ਪੀ ਪਾਣੀ। ਬਾਂਗੀ ਐ, ਇਹਨੂੰ ਅਸੀਂ ਬਾਂਗੀ ਕਹਿ ਦਿੰਦੇ ਹਾਂ। ਇਕੱਠੀ ਜਿਹੀ ਹੋ ਕੇ ਤੁਰਦੀ ਆ ਵਿਚਾਰੀ ਬਾਂਗੀ ਮੈਂ ਤਾਂ। ਪੀ ਲੈ ਪਾਣੀ, ਠੰਡ ਕਰਕੇ ਘੱਟ ਪੀਂਦੀਆਂ ਨੇ। ਇਹਦੇ ਮਾਰ ਉਹ ਤਾਂ ਕਤੂਰੀ ਦੇ।
ਵਰਦੀਆਂ ਦੀਆਂ ਬੱਚਿਆਂ ਦੀਆਂ ਆਪਣੀਆਂ ਦੀ ਧੋ ਕੇ ਸੁਕਾ ਲਈਆਂ। ਤੇ ਕਈ ਵਾਰੀ ਨਾ ਚਿੱਟੀਆਂ ਵਰਦੀਆਂ ਨੂੰ ਇਹਨਾਂ ਦੇ ਰੰਗ ਰੁੰਗ ਚੜ ਜਾਂਦਾ, ਜੇ ਪਰਨੇ ਨੂੰ ਦਸਤਾਰ ਤਾਂ ਫਿਰ ਕਹਿੰਦੇ ਨੇ ਮੰਮਾ ਰੰਗ ਨਾ ਚੜਾਇਆ ਕਰ। ਕਈ ਵਾਰੀ ਭੁੱਲ ਜਾਂਦੇ ਆਪਾਂ, ਕਈ ਵਾਰੀ ਕੱਪੜੇ 'ਚ ਰੰਗ ਨਿਕਲ ਜਾਂਦਾ। ਹੁਣ ਤਾਂ ਮੈਂ ਬਹੁਤ ਧਿਆਨ ਨਾਲ ਧੋਣੀ ਜੀ ਇਹਨਾਂ ਦੀਆਂ ਵਰਦੀਆਂ, ਅੱਧੀ ਬਾਲਟੀ ਵਰਦੀਆਂ ਦੀ ਹੋ ਜਾਂਦੀ ਇਹਨਾਂ ਦੀ। ਹੁਣ ਇਹਨਾਂ ਨੂੰ ਆਪਾਂ ਪਾ ਦਾਂਗੇ ਅੰਦਰ ਹੀ ਸੁੱਕਣ।
ਐਗਜ਼ਾਮ ਕਰਕੇ ਲਿਆਂਦੀਆਂ ਜੀ ਕਾਪੀਆਂ ਸਾਰੀਆਂ ਸਕੂਲ ਚੋਂ।
ਇੱਥੇ ਨਾ ਆਪਾਂ ਤਾਰ ਬੰਨੀ ਵੀ ਹੈ ਜੀ ਇੱਕ ਕਮਰੇ 'ਚ ਹੀ,
ਆਹ ਨਵਾਰੀ ਲਿਆਂਦੀ ਸੀਗੀ ਜੀ ਆਪਾਂ ਉੱਥੋਂ।
ਇਹਦੇ 'ਚ ਹੀ ਆਪਾਂ ਨਾ ਵਰਦੀਆਂ ਸੁੱਕਣੀਆਂ ਪਾ ਦੇਣੇ, ਤੜਕੇ ਨੂੰ ਵਧੀਆ ਸੁੱਕ ਜਾਂਦੀਆਂ ਹੈਗੀਆਂ। ਕੋਠੇ ਤੇ ਵੀ ਕਾਫੀ ਹਵਾ ਚੱਲ ਪੈਂਦੀ ਕਿ ਚੱਲ ਸਵੇਰ ਨੂੰ ਆਏ ਹੋ ਜਾਂਦਾ, ਕਈ ਵਾਰ ਲਾਈਟ ਲੂਟ ਭੱਜ ਜਾਂਦੀ ਹੈਗੀ ਤੇ ਨਹੀਂ ਇਹਨਾਂ ਦੀ ਵਰਦੀਆਂ ਤਾਂ ਸਾਂਭ ਕੇ ਰੱਖ ਦਿੰਦੀ ਪ੍ਰੈਸ ਕਰਕੇ। ਵਰਦੀਆਂ ਦਾ ਤਾਂ ਕੰਮ ਨਹੀਂ ਬਣਦਾ ਇਹਨਾਂ ਦੀਆਂ ਦਾ।
ਤੇ ਨਾਲੇ ਇਧਰੋਂ ਸੌਖਾ ਰਹਿੰਦਾ ਤੇ ਕੋਠੇ ਤੋਂ ਜੀ ਬੜਾ ਔਖਾ ਹੋ ਜਾਂਦਾ ਗਾ ਲਾਉਣਾ ਪਾਉਣਾ। ਇੱਥੇ ਲਾ ਲਈ, ਫਿਰ ਇੱਥੇ ਤੜਕੇ ਲਾ ਲਈ।
ਲਾਉਣਾ ਪਾਉਣਾ ਤਾਂ ਕੀ ਹੈ, ਬਸ ਇਹਨਾਂ ਦਾ ਰੰਗ ਤੇ ਧਿਆਨ ਰੱਖਣਾ ਪੈਂਦਾ ਹੈਗਾ ਬਸ ਵਰਦੀਆਂ ਦਾ, ਹੋਰ ਤਾਂ ਕੁਛ ਨਹੀਂ।
ਕਈ ਵਾਰ
ਦਸਤਾਰਾਂ ਨੂੰ ਰੰਗ ਮੱਲੋ ਮੱਲੀ ਚਿੱਟੇ ਚੀਜ਼ ਨੂੰ ਤਾਂ ਰੰਗ ਮੱਲੋ ਮੱਲੀ ਚੜਦਾ ਹੈਗਾ।
ਚਿੱਟੀ ਵਰਦੀ ਨੂੰ ਜਾਂ ਚਿੱਟੀ ਦਸਤਾਰ ਨੂੰ ਸਾਨੂੰ ਜੀ ਰੰਗ ਚੜ ਜਾਂਦਾ ਹੈਗਾ। ਤੇ ਇੱਧਰ ਹੈਗਾ ਦੀਪ ਦੂਪ ਮਾਲਾ ਲਾਈ ਵਿਆ, ਇੱਧਰ ਡੈਡੀ ਪੈ ਜਾਂਦੇ ਨੇਗੇ। ਕਈ ਕਈ ਵਾਰ ਕਹਿੰਦੇ ਨੇ ਮੈਨੂੰ ਠੰਡ ਲੱਗਦੀ ਆ।
ਵਰਦੀਆਂ ਆਪਾਂ ਧੋ ਕੇ ਸੁੱਕਣੀਆਂ ਪਾਤੀਆਂ ਇੱਥੇ, ਇੱਥੇ ਜਰਾਬਾਂ ਪਾਤੀਆਂ ਜੋ ਧੋਣੇ ਨੇ, ਤੇ ਇੱਕ ਦਸਤਾਰ ਇੱਧਰਲੀ ਸਾਈਡ ਪਾਤੀ ਇੱਥੇ ਇੱਧਰ, ਇੱਕ ਆਹ ਸੀ, ਇੱਕ ਆ ਨੀਤੂ ਦੀ ਚੁੰਨੀ ਹੈਗੀ। ਤੇ ਆਪਾਂ ਨਾ ਇੱਥੇ ਅੱਧਾ ਕੁ ਘੰਟਾ ਪੱਖਾ ਛੱਡ ਦਾਂਗੇ, ਸਵੇਰ ਨੂੰ ਵਧੀਆ ਸੁੱਕ ਜਾਣਗੇ। ਤੇ ਅੱਜ ਦੀ ਵੀਡੀਓ ਬਸ ਜੀ ਇੰਨੀ, ਕੱਲ ਨੂੰ ਮਿਲਾਂਗੇ ਕਿਸੇ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।